ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜੇ ਜੇ ਕੋਈ ਨਾ ਗੁੱਸੇ ਗੁਸੈਲੇ ਵੀ ਹੁੰਦਾ ਸੀਗਾ, ਫਿਰ ਵੀ ਕੋਈ ਇੰਨਾ ਨਹੀਂ ਸੀ ਕਰਦਾ ਹੁੰਦਾ। ਜਦੋਂ ਕੋਈ ਵਿਆਹ ਸ਼ਾਦੀ ਹੋਣਾ, ਪ੍ਰੋਗਰਾਮ ਹੋਣਾ, ਫਿਰ ਵੀ ਦੋਨਾਂ ਜਾਣੀ ਭੈਣ ਭਾਈਆਂ ਦੇ ਮਨਾਂ ਦੇ ਵਿੱਚ ਖਿੱਚ ਹੁੰਦੀ ਸੀ ਵੀ ਸਾਨੂੰ ਕੋਈ ਮਨਾਉਣ ਆਵੇ, ਸਾਨੂੰ ਕੋਈ ਲੈ ਕੇ ਜਾਵੇ। ਇਹ ਇਸ ਕਰਕੇ ਜਦੋਂ ਕੋਈ ਆਪਣੇ ਨਾ ਆਉਂਦਾ ਸੀ ਜਾਂ ਫੁੱਫੜ ਆਉਂਦਾ ਸੀ, ਕੋਈ ਮਾਮਾ, ਕੋਈ ਵੀ ਆਉਂਦਾ ਹੁੰਦਾ ਸੀ ਰਿਸ਼ਤੇਦਾਰ, ਜਿਵੇਂ ਹੁਣ ਕੜਾਹੀ ਵਾਲੇ ਦਿਨ ਆ ਗਿਆ ਜਾਂ ਮਤਲਬ ਪਹਿਲਾਂ ਹੀ ਆ ਗਿਆ, ਜਦੋਂ ਇਕੱਠ ਦੇ ਵਿੱਚ ਵੀ ਆਪਣਾ ਫਲਾਨਾ ਆਪਣੇ ਨਾਲ ਗੁੱਸੇ ਆ, ਵੀ ਆਪਾਂ ਉਹਨੂੰ ਵਿੱਚ ਲੈ ਕੇ ਆਉਣਾ ਵਾ। ਉਹਨਾਂ ਨੇ ਪਹਿਲਾਂ ਆਉਣਾ, ਆ ਕੇ ਆ ਕੇ ਉਹਨਾਂ ਨੂੰ ਉਹਨਾਂ ਦੇ ਮਾਂ ਪਿਓ ਨੂੰ ਨਾਲ ਲਿਜਾ ਕੇ ਉਹਨੂੰ ਜਾ ਕੇ ਲੈ ਕੇ ਆਉਣਾ ਮਨਾ ਕੇ। ਉਹ ਵੀ ਤਿਆਰ ਬੈਠੇ ਹੁੰਦੇ ਸੀਗੇ ਕੱਪੜੇ ਲੀੜੇ ਸਮਾ ਕੇ ਵੀ ਹਾਂ ਅਸੀਂ ਜਾਣਾ ਵਿਆਹ ਦੇ ਵਿੱਚ। ਹੁਣ ਤਾਂ ਨਾ ਇਹੀ ਇਹੋ ਜਿਹੇ ਲੋਕਾਂ ਦੇ ਮਨਾਂ 'ਚ ਫਰਕ ਪਏ ਹੋਏ ਨੇਗੇ। ਹੁਣ ਤਾਂ ਐਂ ਨਹੀਂ ਜੱਕਦੇ ਹੈਗੇ ਵੀ ਮੈਂ ਵਿੱਚ ਨਹੀਂ ਹੈਗਾ ਵਿਆਹ ਦੇ ਵਿੱਚ, ਤਾਂ ਵੀ ਉਹ ਮੂਹਰੇ ਹੋ ਕੇ ਖੜ੍ਹਦੇ ਨੇਗੇ। ਫਿਰ ਜਿਹੜੇ ਵਿਆਹ ਵਾਲੇ ਉਹ ਨਹੀਂ ਜੱਕਦੇ ਹੈਗੇ ਵੀ ਸਾਡੇ ਆਪਦੇ ਵਿੱਚ ਨਹੀਂ ਹੈਗੇ। ਜਿਹਦੇ ਨਾਲ ਚਾਰ ਦਿਨ ਦਾਲ ਦੀ ਸਾਂਝ ਪਾ ਲਈ ਨਾ, ਉਹਨਾਂ ਨੂੰ ਵਿੱਚ ਵਾੜ ਲੈਂਦੇ ਵਿਆਹਾਂ ਦੇ ਪ੍ਰੋਗਰਾਮਾਂ ਦੇ, ਆਪਦਿਆਂ ਨੂੰ ਪਿੱਛੇ ਛੱਡ ਦਿੰਦੇ ਆ। ਬਾਕੀ ਇਹ ਦੇਖਦੇ ਨੇ ਵੀ ਪੈਸੇ ਵਾਲੇ ਨਹੀਂ, ਸਾਡੇ ਬਰਾਬਰ ਇਹ ਹੈਗੇ ਆ ਤੁਲਦੇ, ਤਾਂ ਉਹਨੂੰ ਆਪਦੇ ਨਾਲ ਰੱਖਦੇ ਆ, ਨਹੀਂ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ। ਪਰ ਇੰਨੀ ਗੱਲ ਜ਼ਰੂਰ ਆ, ਜਿੱਥੇ ਆਪਦੇ ਨੇ ਖੜ੍ਹਨਾ, ਉੱਥੇ ਦੂਜੇ ਕਿਸੇ ਨੇ ਨਹੀਂ ਖੜ੍ਹਨਾ ਹੈਗਾ। ਦੁੱਖ ਦੇ ਵਿੱਚ ਜਦ ਵੀ ਭੱਜ ਕੇ ਆਉਣਾ, ਆਪਦੇ ਨੇ ਆਉਣਾ, ਬੇਗਾਨੇ ਨੇ ਤਾਂ ਦੇਖਦੇ ਰਹਿਣਾ ਵੀ ਜੇ ਮੇਰਾ ਸਰ ਜੂਗਾ ਤਾਂ ਰਹਿਣ ਦੇਣਾ ਜਾਣ ਨੂੰ। ਇਸ ਕਰਕੇ ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ।